ਦੋਸਤੋ, ਇਹ ਬੜਾ ਹੀ ਗੁੰਝਲਦਾਰ ਤੇ ਇੱਕ ਰਹੱਸਮਈ ਜਿਹਾ ਸਵਾਲ ਹੈ ਕਿ ਮਨ ਕੀ ਹੈ। ਦੋਸਤੋ, ਮਨ ਇੱਕ ਹੀ ਪਲ ਵਿੱਚ ਆਉਣ ਵਾਲੀਆਂ ਹਜ਼ਾਰਾਂ ਹੀ ਸੋਚਾਂ ਦਾ ਸਮੂਹ ਹੈ। ਮਨ ਕੋਈ ਠੋਸ ਚੀਜ਼ ਨਹੀਂ ਹੈ, ਜਿਵੇਂ ਦਿਲ, ਦਿਮਾਗ, ਹੱਡੀਆਂ ਜਾਂ ਮਾਸ ਹੁੰਦਾ ਹੈ। ਮਨ ਇੱਕ ਅਦਿੱਖ ਸ਼ਕਤੀ ਹੈ, ਪਰ ਫਿਰ ਵੀ ਸਾਡੇ ਸਰੀਰ ਤੇ ਕੰਟਰੋਲ ਕਰ ਰਿਹਾ ਹੈ। ਪਰ ਦੋਸਤੋ, ਇਹ ਕਿਹਾ ਜਾਂਦਾ ਹੈ ਕਿ ਜਿਸ ਇਨਸਾਨ ਨੇ ਇਸ ਮਨ ਉੱਤੇ ਕੰਟਰੋਲ ਕਰ ਲਿਆ, ਜਿਸ ਨੇ ਇਸ ਮਨ ਨੂੰ ਜਿੱਤ ਲਿਆ, ਉਹ ਸਾਰੀ ਦੁਨੀਆ ਤੇ ਜਿੱਤ ਪ੍ਰਾਪਤ ਕਰ ਸਕਦਾ ਹੈ। ਤੇ ਫਿਰ ਇਹ ਵੀ ਸਵਾਲ ਪੈਦਾ ਹੁੰਦਾ ਹੈ ਕਿ ਜਿਹੜੀ ਚੀਜ਼ ਸਾਨੂੰ ਦਿਖਾਈ ਹੀ ਨਹੀਂ ਦਿੰਦੀ, ਜਿਹੜੀ ਚੀਜ਼ ਨੂੰ ਅਸੀਂ ਛੂਹ ਹੀ ਨਹੀਂ ਸਕਦੇ, ਉਸ ਉੱਪਰ ਕੰਟਰੋਲ ਕਿਵੇਂ ਕਰ ਸਕਦੇ ਹਾਂ? ਤੇ ਇਸ ਬਾਰੇ ਵੀ ਇੱਕ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਮਨ ਦਾ ਕੋਈ ਮਾਸਟਰ ਨਹੀਂ ਤੇ ਮਨ ਦਾ ਕੋਈ ਡਾਕਟਰ ਨਹੀਂ। ਮਨ ਨੂੰ ਖੁਦ ਇਨਸਾਨ ਜਿਸ ਤਰ੍ਹਾਂ ਦਾ ਬਣਾਉਣਾ ਚਾਹੁੰਦਾ ਹੋਵੇ, ਬਣਾ ਸਕਦਾ ਹੈ, ਕਿਉਂਕਿ ਮਨ ਇੱਕ ਹੀ ਪਲ ਵਿੱਚ ਹਜ਼ਾਰਾਂ ਹੀ ਆਉਣ ਵਾਲੀਆਂ ਸੋਚਾਂ ਦਾ ਇੱਕ ਸਮੂਹ ਹੈ। ਇਸੇ ਲਈ ਮਨ ਇੱਕ ਹੀ ਪਲ ਵਿੱਚ ਕੁਝ ਹੁੰਦਾ ਹੈ ਤੇ ਦੂਸਰੇ ਪਲ ਵਿੱਚ ਕੁਝ ਹੋਰ ਹੋ ਜਾਂਦਾ ਹੈ। ਇਹ ਸੋਚ ਮੁਤਾਬਕ ਪਲ ਪਲ ਤੇ ਢਲ ਜਾਂਦਾ ਹੈ। ਤੇ ਦੋਸਤੋ, ਇਸੇ ਲਈ ਕਿਹਾ ਜਾਂਦਾ ਹੈ ਕਿ ਇਨਸਾਨ ਨੂੰ ਚੰਗਾ ਸੋਚਣਾ ਚਾਹੀਦਾ ਹੈ, ਹਮੇਸ਼ਾ ਪੋਜ਼ਿਟਿਵ ਸੋਚਣਾ ਚਾਹੀਦਾ ਹੈ। ਇਨਸਾਨ ਦੀ ਜਿਸ ਤਰ੍ਹਾਂ ਦੀ ਸੋਚ ਹੁੰਦੀ ਹੈ, ਉਹ ਉਸੇ ਤਰ੍ਹਾਂ ਦਾ ਬਣ ਜਾਂਦਾ ਹੈ। ਪਰ ਦੋਸਤੋ, ਇਕੱਲਾ ਇਨਸਾਨ ਕਿੰਨੀ ਦੇਰ ਚੰਗਾ ਸੋਚ ਸਕਦਾ ਹੈ, ਕਿੰਨੀ ਦੇਰ ਪੋਜ਼ਿਟਿਵ ਸੋਚ ਸਕਦਾ ਹੈ? ਫਿਰ ਇਸ ਲਈ ਵੀ ਕਿਹਾ ਗਿਆ ਹੈ ਕਿ ਇਨਸਾਨ ਜਿਸ ਤਰ੍ਹਾਂ ਦਾ ਬਣਨਾ ਚਾਹੁੰਦਾ ਹੋਵੇ, ਜੋ ਜ਼ਿੰਦਗੀ ਵਿੱਚ ਹਾਸਲ ਕਰਨਾ ਚਾਹੁੰਦਾ ਹੋਵੇ, ਇਨਸਾਨ ਨੂੰ ਉਸੇ ਤਰ੍ਹਾਂ ਦੀ ਸੰਗਤ ਕਰਨੀ ਚਾਹੀਦੀ ਹੈ।
ਸਭ ਤੋਂ ਵੱਧ ਇਨਸਾਨ ਦੀ ਜ਼ਿੰਦਗੀ ਵਿੱਚ ਸੰਗਤ ਦਾ ਰੋਲ ਹੁੰਦਾ ਹੈ, ਕਿਉਂਕਿ ਸੰਗਤ ਵਿੱਚੋਂ ਹੀ ਸਾਨੂੰ ਇਹ ਸੋਚ ਮਿਲਦੀ ਹੈ ਤੇ ਉਹੀ ਸੋਚ ਸਾਡੇ ਦਿਮਾਗ ਵਿੱਚ ਘਰ ਕਰ ਜਾਂਦੀ ਹੈ। ਇਹੀ ਸੋਚ ਸਾਨੂੰ ਸਾਧ ਬਣਾ ਸਕਦੀ ਹੈ ਤੇ ਇਹੀ ਸੋਚ ਸਾਨੂੰ ਚੋਰ ਬਣਾ ਸਕਦੀ ਹੈ। ਦੋਸਤੋ, ਇਹੀ ਸੋਚ ਸਾਨੂੰ ਅਰਸ਼ਾਂ ਤੇ ਚੜ੍ਹਾ ਸਕਦੀ ਹੈ ਤੇ ਇਹੀ ਸੋਚ ਸਾਨੂੰ ਫਰਸ਼ਾਂ ਤੇ ਲਾਹ ਸਕਦੀ ਹੈ। ਦੋਸਤੋ, ਸਾਡੀ ਜ਼ਿੰਦਗੀ ਦੀ ਕਹਾਣੀ ਸਾਡੀ ਸੋਚ ਤੇ ਹੀ ਨਿਰਭਰ ਕਰਦੀ ਹੈ। ਇਹੀ ਸੋਚ ਸਾਡੇ ਦਿਮਾਗ ਨੂੰ ਖੰਡਰ ਬਣਾ ਸਕਦੀ ਹੈ ਤੇ ਇਹੀ ਸੋਚ ਸਾਡੇ ਦਿਮਾਗ ਤੇ ਅਲੀਸ਼ਾਨ ਮਹਿਲ ਉਸਾਰ ਸਕਦੀ ਹੈ। ਦੋਸਤੋ, ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਹੈ ਕਿ ਹੋਇਆ ਜੇ ਦੇਸ਼ ਆਜ਼ਾਦ ਹੋਇਆ, ਪਰ ਸਰੀਰ ਦੇ ਵਿੱਚ ਦਿਮਾਗ ਤਾਂ ਕੈਦ ਕੀਤਾ। ਉੱਡਣ ਦਿੱਤਾ ਨਾ ਕਦੇ ਇਸ ਨੂੰ ਇਹਦੀ ਸੋਚ ਉੱਤੇ, ਤੁਰ ਜਾਂਦਾ ਏ ਦੁਨੀਆ ਤੋਂ ਭਰਿਆ ਪੀਤਾ। ਸਮੁੰਦਰਾਂ ਤੋਂ ਵੱਧ ਸੀ ਡੂੰਘਾਈ ਜਿਸ ਦੀ, ਉਚਾਈਆਂ ਨੂੰ ਨਾ ਕੋਈ ਮਾਰ ਸਕੇ ਫੀਤਾ। ਸੱਚ ਜਾਣੀਏ ਤਾਂ ਬ੍ਰਹਿਮੰਡ ਸੀ ਵਿੱਚ ਇਸ ਦੇ, ਪਰ ਮੇਰੇ ਜਿਹੇ ਨਿਮਾਣਿਆਂ ਨੇ ਕੀ ਕੀਤਾ। ਦੋਸਤੋ, ਇਹ ਦਿਮਾਗ ਅੰਬਰਾਂ ਤੇ ਉਡਾਣਾਂ ਭਰ ਰਿਹਾ ਹੈ ਤੇ ਇਹ ਦਿਮਾਗ ਸਮੁੰਦਰਾਂ ਵਿੱਚ ਰਾਤ ਦਿਨ ਰਹਿਣ ਦੀਆਂ ਸਕੀਮਾਂ ਦੇ ਰਿਹਾ ਹੈ, ਪਰ ਸਾਡੀ ਸੋਚ ਨੂੰ ਖੰਭ ਲਾਉਣ ਵਾਲੀ ਕੋਈ ਇਹੋ ਜਿਹੀ ਸੰਗਤ ਹੀ ਨਹੀਂ ਮਿਲੀ। ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।